ਕ੍ਰਾਂਤੀਕਾਰੀ ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਜਿੰਦਾਬਾਦ, ਜਿੰਦਾਬਾਦ। ਸਰਜੀਤ ਫੂਲ ਡੱਲੇਵਾਲ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਕਿਸਾਨਾਂ ਦੇ ਹੱਕ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਸਾਡੇ ਹੱਕ ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਪਿਆਰੇ ਦੋਸਤੋ, ਅੱਜ ਸ਼ੰਭੂ ਮੋਰਚੇ ਤੋਂ ਅਤੇ ਦੂਸਰਾ ਦੋਨੇ ਫੋਰਮਾਂ ਵੱਲੋਂ ਜੋ ਕਿ ਇੱਕ ਬੇਨਤੀ ਕੀਤੀ ਗਈ ਸੀ ਕਿ ਸਾਰੇ ਕਿਸਾਨ ਭਰਾ ਇਕੱਠੇ ਹੋ ਕੇ ਅਲੱਗ-ਅਲੱਗ ਮਾਰਚ ਕਰਨ, ਟਰੈਕਟਰ ਮਾਰਚ ਕਰਨ, ਤੇ ਅੱਜ ਅਸੀਂ ਭਗਤਾ ਬਲਾਕ ਦੇ ਵੱਲੋਂ ਭਗਤਾ ਬਲਾਕ ਦੇ ਟਰੈਕਟਰ ਸਾਰੇ ਦੇ ਇਕੱਠੇ ਹੋਏ ਨੇ। ਅਸੀਂ ਅੱਜ ਆਪਣਾ ਦਿਆਲਪੁਰੇ ਮਿਰਜੇ ਦਾ ਸਹਿਯੋਗ ਪਾਉਂਦੇ ਹੋਏ ਵੀਹ ਟਰੈਕਟਰ ਇਕੱਠੇ ਕਰਕੇ ਅਸੀਂ ਲੈ ਕੇ ਜਾ ਰਹੇ ਹਾਂ, ਮੋਰਚੇ ਦੇ ਵਿੱਚ ਚੱਲੇ ਹਾਂ। ਤੇ ਸਾਰੇ ਜਣਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਨਾਲ ਖੜੇ ਨੇ, ਔਰ ਜਿਹੜੇ ਰਹਿ ਗਏ ਨੇ ਉਹਨਾਂ ਨੂੰ ਬੇਨਤੀ ਹੈ ਕਿ ਮੋਰਚੇ ਵਾਸਤੇ, ਇਹਨੂੰ ਮੋਰਚਾ ਜਿੱਤਣ ਵਾਸਤੇ ਸਾਡੀਆਂ ਹਾਜ਼ਰੀਆਂ ਜ਼ਰੂਰੀ ਨੇ, ਸਾਡਾ ਨਾਲ ਖੜਨਾ ਜ਼ਰੂਰੀ ਹੈ। ਜਿੰਨਾ ਵੀ ਹੋ ਸਕਦਾ ਅਸੀਂ ਵੱਧ ਤੋਂ ਵੱਧ ਉੱਥੇ ਮੋਰਚੇ ਦੇ ਵਿੱਚ ਹਾਜ਼ਰੀ ਭਰੀਏ ਤੇ ਜਿੰਨਾ ਅਸੀਂ ਇੱਥੋਂ ਸਾਥ ਦੇ ਸਕਦੇ ਹਾਂ ਵੱਧ ਤੋਂ ਵੱਧ ਸਾਥ ਦੇਈਏ। ਹੁਣ ਆਪਾਂ ਰਲ ਕੇ ਟਰੈਕਟਰ ਸਟਾਰਟ ਕਰਦੇ ਹਾਂ ਤੇ ਸਾਰੇ ਮੇਰੇ ਵੀਰਾਂ ਨੂੰ ਬੇਨਤੀ ਆ ਕਿ ਕਿਸੇ ਨੇ ਵੀ ਟਰੈਕਟਰ ਇੱਕ ਦੂਜੇ ਤੋਂ ਅੱਗੇ ਪਿੱਛੇ ਨਹੀਂ ਕਰਨਾ, ਇੱਕ ਸਪੀਡ ਤੇ ਟਰੈਕਟਰ ਚਲਾਉਣੇ ਤੇ ਇੱਕ ਲਾਈਨ ਦੇ ਵਿੱਚ ਹਰ ਇੱਕ ਟਰੈਕਟਰ ਦੇ ਵਿੱਚ ਤਕਰੀਬਨ ਪੰਦਰਾਂ ਤੋਂ ਪੱਚੀ ਤੋਂ ਤੀਹ ਫੁੱਟ ਦਾ ਸੰਨ ਜ਼ਰੂਰੀ ਆ ਚਾਹੀਦਾ। ਤੇ ਆਪਾਂ ਇਕੱਠੇ ਹੋ ਕੇ ਜਾ ਰਹੇ ਹਾਂ। ਸਾਰੇ ਵੀਰਾਂ ਨੂੰ ਬੇਨਤੀ ਆ ਜਿਹੜੇ ਨਹੀਂ ਵੀ ਸਾਡੇ ਨਾਲ ਤੁਰ ਰਹੇ ਅੱਜ, ਅਗਲੇ ਪ੍ਰੋਗਰਾਮ ਲਈ ਤਿਆਰ ਰਹਿਣ। ਕੋਈ ਆਏ ਨਾ ਲਾਂਭਾ ਦੇਵੇ ਵੀ ਸਾਨੂੰ ਨਹੀਂ ਦੱਸਿਆ ਗਿਆ, ਕਿਉਂਕਿ ਆਹ ਵੀਡੀਓ ਫੇਸਬੁੱਕ, YouTube ਹਰ ਇੱਕ ਮਾਧਿਅਮ ਤੇ ਅਸੀਂ ਪਾਵਾਂਗੇ। ਕੋਈ ਇਸ ਗੱਲ ਦਾ ਲਾਂਭਾ ਨਾ ਦੇਵੇ ਵੀ ਸਾਨੂੰ ਦੱਸਿਆ ਨਹੀਂ ਗਿਆ। ਗੁਰਦੁਆਰਾ ਸਾਹਿਬ ਦੇ ਵਿੱਚੋਂ ਵੀ ਦੋ ਅਨਾਉਂਸਮੈਂਟਾਂ ਕਰਕੇ ਫੇਰ ਤੁਰੇ ਆ। ਕੱਲ ਵੀ ਅਨਾਉਂਸਮੈਂਟ ਕੀਤੀ ਆ, ਅੱਜ ਸਵੇਰ ਵੀ ਅਨਾਉਂਸਮੈਂਟ ਕੀਤੀ ਆ। ਧੰਨਵਾਦ ਇਹਨਾਂ ਭਰਾਵਾਂ ਦਾ ਜਿਹੜੇ ਨਾਲ ਖੜੇ ਨੇ ਤੇ ਆ ਤੁਰਨ ਲੱਗੇ ਨੇ। ਬਹੁਤ ਬਹੁਤ ਧੰਨਵਾਦ। ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਣਾ ਲਓ, ਸਾਰਿਆਂ ਨੂੰ ਬਣਾ ਲਾ। ਮੋਟਰਸਾਈਕਲ ਤੇ ਆ ਕੇ ਫੋਨ ਫੜਾ ਲਈ।
ਨਾਲ
The Bluetooth device is ready to pair.
ਵੱਡੀਆਂ ਵੱਡੀਆਂ ਕੰਧਾਂ ਕੱਢ ਕੇ, ਜਾਲੀਆਂ ਲਾ ਕੇ
ਕਿਸਾਨਾਂ ਨੂੰ ਰੋਕਿਆ ਹੋਇਆ ਆਇਆ ਕੰਧਾਂ ਜਾਂ ਜਾਲੀਆਂ ਇਹ ਦੁਸ਼ਮਣ ਦੇ ਵਾਲੇ ਵੀ ਨਹੀਂ ਲਾਉਂਦੇ।